ਲਓ ਬਾਈ, ਇੱਕ ਹੋਰ rotavator ਬਾਈ ਕਰਤਾ ਸੇਲ, ਜੌਂਡੀਅਰ ਇਕਵੰਜਾ ਜ਼ੀਰੋ ਪੰਜ ਨਾਲ ਅੱਠ ਫੁੱਟਾ। ਤੇ ਵੀਰ ਹੋਣੀ ਆਏ ਸੀਗੇ ਬਾਈ ਜੀ ਊਰਨਿਆਂ ਤੋਂ, ਮਨਦੀਪ ਬਾਈ ਹੋਣੀ। ਤੇ rotavator ਬਾਈ ਅੱਠ ਫੁੱਟਾ ਟੌਪ ਮਾਡਲ ਤਿਆਰ ਕਰਤਾ। ਤੇ ਬਾਕੀ ਬਾਈ ਉਹਨਾਂ ਨਾਲ ਵੀ ਗੱਲ ਕਰਾਵਾਂਗੇ ਤੁਹਾਡੀ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਕੀ ਹਾਲ ਚਾਲ ਆ ਜੀ?
ਬਹੁਤ ਵਧੀਆ, ਠੀਕ ਹੈ ਜੀ।
ਬਾਈ ਕਿਹੜਾ ਪਿੰਡ ਆ ਬਾਈ ਜੀ ਆਪਣਾ?
ਆਪਣਾ ਉਰਨਾ ਜੀ।
ਊਰਨਾ ਜੀ। ਬਾਈ ਜੀ ਪਹਿਲੀ ਵਾਰ ਸ਼ਕਤੀਮਾਨ ਦਾ rotavator ਲੈ ਕੇ ਚੱਲੇ ਹੋ ਕਿ ਪਹਿਲਾਂ ਵੀ ਆਪਾਂ ਵਰਤਦੇ ਹਾਂ ਇੰਪਲੀਮੈਂਟ ਜੀ?
ਪਹਿਲਾਂ ਤਿੰਨ ਹੈ ਜੀ ਸਾਡੇ ਕੋਲ।
ਅੱਛਾ ਅੱਛਾ ਜੀ।
ਦੋ ਰੂ ਆਪਣਾ rotavator ਆ, ਇੱਕ ਸੁਪਰ ਸੀਡਰ ਹੈ।
ਅੱਛਾ, ਦੋ rotavator ਆ ਜੀ, ਇੱਕ ਸੁਪਰ ਸੀਡਰ ਹੈ ਜੀ।
ਇੱਕ ਸੁਪਰ ਸੀਡਰ। ਹੂੰ।
ਤੇ ਕਿਵੇਂ ਕਿੱਦਾਂ ਦੇ ਚੱਲਦੇ ਆ ਜੀ ਪਹਿਲਾਂ?
ਬਹੁਤ ਵਧੀਆ ਚੱਲਦੇ ਜੀ, ਹੋ ਗਏ ਸੱਤ ਸੱਤ ਅੱਠ ਸਾਲ ਹੋ ਗਏ ਜੀ ਚੱਲਦੇ ਹਾਂਜੀ।
ਠੀਕ ਹੈ ਠੀਕ ਹੈ ਜੀ। ਕੋਈ ਠੀਕ ਹੈ ਜੀ, ਕੋਈ ਕੰਪਲੇਂਟ ਜੀ?
ਸੁਪਰ ਸੀਡਰ ਨੂੰ ਤਿੰਨ ਸਾਲ ਹੋ ਗਏ। ਕੋਈ ਵੀ ਨਹੀਂ, ਹਾਲੇ ਤੱਕ ਤਾਂ ਹੈ ਨਹੀਂ ਕੁਛ ਵੀ।
ਠੀਕ ਹੈ, ਜਾਣੀ ਪੂਰੇ ਵਧੀਆ ਚੱਲਦੇ ਨੇ, ਹਨਾ ਜੀ?
ਪੂਰੇ ਵਧੀਆ ਚੱਲਦੇ ਜੀ।
ਠੀਕ ਹੈ ਜੀ। ਇਹ ਹੁਣ ਤੁਸੀਂ ਚੌਥੀ ਚੀਜ਼ ਲੈ ਕੇ ਚੱਲੇ ਹੋ ਨੇ।
ਇਹ ਚੌਥਾ ਚੱਲਿਆ ਜੀ। ਹਾਂ,
ਠੀਕ ਹੈ ਜੀ। ਉਹ ਤਿੰਨ rotavator ਹੋ ਗਏ ਜੀ ਹੁਣ?
ਤਿੰਨ ਹੋ ਗਏ।
ਤਿੰਨ rotavator ਹੋ ਗਏ ਜੀ।
ਹਾਂ, ਦੋ ਅੱਠ ਫੁੱਟੇ ਹੋ ਗਏ, ਇੱਕ ਨੌ, ਇੱਕ ਆਪਣਾ ਸੁਪਰ ਸੀਡਰ ਹੋ ਗਿਆ ਅੱਠ ਫੁੱਟ।
ਠੀਕ ਹੈ ਜੀ, ਠੀਕ ਹੈ ਠੀਕ ਹੈ, ਓਕੇ। ਧੰਨਵਾਦ ਬਾਈ ਜੀ, ਮੁਬਾਰਕਾਂ ਜੀ ਤੁਹਾਨੂੰ ਬਹੁਤ ਬਹੁਤ ਜੀ। ਤੇ ਜੌਂਡੀਅਰ ਇਕਵੰਜਾ ਜ਼ੀਰੋ ਪੰਜ ਆ, ਵੈਸੇ ਬਾਈ ਉਹਨਾਂ ਨੇ ਚਲਾਉਣਾ ਇਹ ਅੱਠ ਫੁੱਟਾ ਫਾਰਮ ਟਰੈਕ ਪੰਤਾਲੀ ਨਾਲ। ਤੇ ਫਿਰ ਤੁਹਾਨੂੰ ਆਪਾਂ ਖੇਤ 'ਚ ਜਾਵਾਂਗੇ, ਜਦੋਂ ਆਪਾਂ ਗੇੜੇ ਗੂੜੇ ਸੈੱਟ ਕਰਨੇ, ਤੁਹਾਨੂੰ ਚੱਲਦਾ ਵੀ ਦਿਖਾਵਾਂਗੇ, ਦੱਸਾਂਗੇ ਵੀ ਕਿੰਨਾ ਮਾਡਲ ਫਾਰਮ ਟਰੈਕ ਪੰਤਾਲੀ ਆ ਤੇ ਕਿਹੜੇ ਗੇਅਰ ਨਾਲ ਜਿਹੜਾ ਇਹ ਅੱਠ ਫੁੱਟਾ ਚੱਲਦਾ ਵਾ ਜੀ। ਤੇ ਇੱਧਰ ਨੇ ਬਾਈ ਮਨਦੀਪ ਸਿੰਘ ਹੋਣੀ, ਜਿਨ੍ਹਾਂ ਨੇ rotavator ਖਰੀਦਿਆ ਨਵਾਂ ਜੀ। ਤੇ ਬਾਈ ਉਹਨਾਂ ਕੋਲ ਛੇ ਸੱਤ ਪੰਜ ਛੇ ਇੰਪਲੀਮੈਂਟ ਆਪਣੇ ਚੱਲਦੇ ਨੇ ਜੀ, ਆਪਣੇ ਨਾਲ ਪੁਰਾਣੇ ਜੁੜੇ ਹੋਏ ਨੇ ਬਾਈ ਹੁਣੀ। ਤੇ ਏਰੀਆ ਵੈਸੇ ਬਾਈ ਉਹਨਾਂ ਦਾ ਮੋਹਾਲੀ ਜ਼ਿਲ੍ਹਾ ਪੈ ਜਾਂਦਾ। ਤੇ ਇੱਧਰ ਆਪਣੇ ਵੱਲ ਬਾਈ ਜ਼ਮੀਨ, ਬਾਈ ਉਹਨਾਂ ਦੀ ਜ਼ਮੀਨ ਆ, ਖੇਤੀ ਉਰੀ ਕਰਦੇ ਨੇ। ਤੇ ਹੁਣ ਬਾਕੀ rotavator ਹੈਗਾ ਬਾਈ ਤਿਆਰ ਬਰ ਤਿਆਰ, ਸਟਿੱਕਰ ਸਟੁੱਕਰ ਲਾ ਤੇ ਓਕਾ ਕਰਤਾ ਜੀ। ਬਾਕੀ ਖੇਤ 'ਚ ਜਾ ਕੇ ਗੇੜੇ ਗੂੜੇ ਸੈੱਟ ਕਰਕੇ ਚਲਾਵਾਂਗੇ ਇਹਨੂੰ, ਫਿਰ ਤੁਹਾਨੂੰ ਦੱਸਾਂਗੇ ਵੀ ਕਿੰਨਾ ਮਾਡਲ ਆ ਫਾਰਮ ਟਰੈਕ ਪੰਤਾਲੀ ਤੇ ਕਿਹੜੇ ਗੇਅਰ ਨਾਲ ਇਹ ਸੈੱਟ ਚੱਲਦਾ ਹੈ ਜੀ। ਇੱਕ ਹੋਰ ਨਵਾਂ ਮਲਚਰ ਚੱਲਿਆ ਜੀ ਅੱਜ, ਅੱਠ ਫੁੱਟਾ ਮਲਚਰ ਚੱਲਿਆ ਜੀ, ਸਪੈਸ਼ਲ ਐਡੀਸ਼ਨ ਨਿਊ ਹਾਲੈਂਡ ਛੱਤੀ ਤੀਹ ਨਾਲ ਜੀ। ਅੱਠ ਫੁੱਟਾ ਮਲਚਰ ਆ ਜੀ, ਤਿਆਰ ਕਰਕੇ ਖੜਾਇਆ ਸੀਗਾ ਜੀ। ਤੇ ਬਾਈ ਉਹਨਾਂ ਦੀ ਨਿਕਲੀ ਸੀਗੀ ਸਬਸਿਡੀ, ਤੇ ਬਾਈ ਹੁਣੀ ਅੱਜ ਮਲਚਰ ਲੈ ਕੇ ਚੱਲੇ ਨੇ। ਬਾਕੀ ਇਹ ਤੇ ਹੁਣ ਸਟਿੱਕਰ ਸਟੁੱਕਰ ਲਾਉਣ ਤੋਂ ਰਹਿੰਦੇ ਆ ਜੀ। ਤੇ ਜਿਹੜਾ ਬਾਈ ਸ਼ਕਤੀਮਾਨ ਦਾ ਮਲਚਰ ਆ, ਬਹੁਤ ਵਧੀਆ ਕੁਆਲਿਟੀ ਦਾ ਮਲਚਰ ਬਣਾਇਆ ਤੇ ਸਾਰਿਆਂ ਨਾਲੋਂ ਘੈਂਟ ਮਲਚਰ ਇਹ ਚੱਲਦਾ ਜੀ। ਕਿਸੇ ਤੋਂ ਵੀ ਪੁੱਛ ਲਿਓ, ਬਹੁਤ ਸੈੱਟ ਮਲਚਰ ਚੱਲਦਾ, ਬਹੁਤ ਵਧੀਆ ਚੱਲਦਾ ਜੀ। ਤੇ ਜ਼ਿਆਦਾਤਰ ਇਹਦੀ ਸੇਲ ਅੱਠ ਫੁੱਟੇ ਦੀ ਸੇਲ ਹੋਈ ਹੋਈ ਆ ਹੁਣ। ਅੱਗੇ ਪਹਿਲਾਂ ਸੱਤ ਫੁੱਟੇ ਵਿਕਦੇ ਸੀ ਜਿਹੜੇ ਇੱਕ ਸਾਈਡ ਨੂੰ ਹੁੰਦੇ ਸੀਗੇ, ਤੇ ਹੁਣ ਇਹਦੀ ਜ਼ਿਆਦਾ ਮਾਰਕੀਟ ਸ਼ਕਤੀਮਾਨ ਦੇ ਅੱਠ ਫੁੱਟੇ ਮਲਚਰ ਦੀ ਆ। ਕੋਈ ਵੀ ਸ਼ਕਤੀਮਾਨ ਦਾ ਇੰਪਲੀਮੈਂਟ ਲੈਣਾ ਹੋਵੇ ਭਾਜੀ, ਆਪਣੇ ਨਾਲ ਸੰਪਰਕ ਕਰਿਓ ਵੱਧ ਤੋਂ ਵੱਧ। ਸਾਰੇ ਇੰਪਲੀਮੈਂਟ ਬਾਈ ਤੁਹਾਨੂੰ ਮਿਲ ਜਾਣਗੇ ਸ਼ਕਤੀਮਾਨ ਦੇ। ਤੇ ਬਹੁਤ ਬਹੁਤ ਮੁਬਾਰਕਾਂ ਬਾਈ ਉਹਨਾਂ ਨੂੰ। ਤੇ ਹਾਲੈਂਡ ਵੀ ਬਾਈ ਹੁਣੀ ਨਵਾਂ ਹੀ ਲਈ ਫਿਰਦੇ ਨੇ, ਬਿਲਕੁਲ ਹੁਣੇ ਲਿਆ ਲੱਗਦਾ ਹਾਲੈਂਡ ਛੱਤੀ ਤੀਹ ਜੀ।
ਬਾਕੀ ਜਦੋਂ ਤੁਹਾਨੂੰ ਚੱਲਦਾ ਦਿਖਾਵਾਂਗੇ ਤੁਹਾਨੂੰ ਸ਼ਕਤੀਮਾਨ ਦਾ ਮਲਚਰ ਕਿਸੇ ਨਾ ਕਿਸੇ ਦਿਨ, ਜੇ ਮੱਕੀ ਮੁੱਕੀ ਤੇ ਬਾਈ ਉਹਨਾਂ ਨੇ ਚਲਾਉਣਾ ਹੋਇਆ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿੱਦਾਂ ਚੱਲਦਾ ਮੱਕੀ ਤੇ ਵੀ ਤੇ ਧਾਨਾਂ ਤੇ ਵੀ ਚੱਲਦਾ ਦਿਖਾਵਾਂਗੇ। ਤੇ ਬਾਕੀ ਤੁਸੀਂ ਬਾਈ ਮਲਚਰ ਤਾਂ ਆਮ ਚੱਲਦਾ ਦੇਖ ਲਿਆਉਣਾ, ਬਹੁਤ ਵਧੀਆ ਕੁਆਲਿਟੀ ਦਾ ਮਲਚਰ ਆਪਣਾ ਸ਼ਕਤੀਮਾਨ ਦਾ। ਤੇ ਮਾਛੀਵਾੜਾ ਸਾਹਿਬ ਵੀ ਆਪਣੀ ਡੀਲਰਸ਼ਿਪ ਹੈਗੀ ਆ, ਨਵੇਂ ਸ਼ਹਿਰ ਵੀ ਹੈਗੀ ਆ ਤੇ ਰੋਪੜ ਵੀ ਹੈਗੀ ਆ। ਕਿਸੇ ਪਾਸੇ ਵੀ ਜੇ ਤੁਸੀਂ ਮਲਚਰ ਲੈਣਾ ਹੋਵੇ ਤਾਂ ਬਾਈ ਆਪਣੇ ਨਾਲ ਵੱਧ ਤੋਂ ਵੱਧ ਸੰਪਰਕ ਕਰਿਓ। ਤੇ ਇੱਕ ਹੋਰ ਤੁਹਾਡੇ ਵਾਸਤੇ ਬਾਈ ਸਵੈਨ ਦਾ rotavator ਆ ਜੀ ਅੱਠ ਫੁੱਟਾ, ਕਿਸੇ ਨੇ ਲੈਣਾ ਬਾਈ ਦੱਸਿਓ। ਆਹ ਦੇਖੋ ਜੀ rotavator ਹੈਗਾ ਬਿਲਕੁਲ ਸਾਫ਼ ਕੰਡੀਸ਼ਨ ਚ, ਇਹਦੀ ਇੱਕ ਸੀਲ ਲੀਕ ਸੀਗੀ, ਉਹ ਅਸੀਂ ਪਾ ਦੇਣੀ ਆ ਸੀਲ, ਬਾਕੀ ਬਿਲਕੁਲ ਨਵੇਂ ਦਾ ਨਵਾਂ ਪਿਆ rotavator ਬਾਈ। ਦੇਖੋ ਆਹ ਦੇਖੋ ਤੁਸੀਂ ਦੇਖ ਰਹੇ ਹੋ ਬਿਲਕੁਲ ਨਵੀਂ ਕੰਡੀਸ਼ਨ ਚ rotavator ਪਿਆ, ਬਿਲਕੁਲ ਸਾਫ਼। ਇਹਦੀ ਬਸ ਇੱਕ ਸੀਲ ਲੀਕ ਸੀਗੀ, ਉਹ ਅਸੀਂ ਪਾ ਦੇਣੀ ਹੈ ਜੀ। ਗਰਾਰੀਆਂ ਗਰੂਰੀਆਂ ਸਭ ਕੁਝ ਓਕੇ ਕੰਡੀਸ਼ਨ ਆ, ਪੂਰਾ ਵਧੀਆ ਜੀ। ਇੱਕ ਪਾਸੇ ਤਵੀ ਹੈ ਜੀ ਇਹਦੇ ਤੇ ਬਲੇਡ ਵੀ ਵਧੀਆ ਖੜੇ ਨੇ ਜੀ। ਦੇਖੋ ਪੰਜਾਹ ਕੁ ਚਾਲੀ ਪੰਜਾਹ ਪਰਸੈਂਟ ਬਲੇਡ ਖੜੇ ਨੇ ਜੀ ਤੇ ਪੂਰਾ ਵਧੀਆ ਚੱਲਦਾ। ਕਿਸੇ ਨੇ ਵੀ ਲੈਣਾ ਹੋਇਆ ਸਵੈਨ ਦਾ ਅੱਠ ਫੁੱਟਾ rotavator ਆਪਣੇ ਸੰਪਰਕ ਕਰ ਲਿਓ। ਜੇ ਮਾਡਲ ਦੀ ਗੱਲ ਕਰੀਏ ਤੁਹਾਨੂੰ ਮਾਡਲ ਦੱਸ ਦਿੰਦੇ ਆ, ਨੰਬਰ ਪਲੇਟ ਇਹ ਦਿਖਾ ਦਿੰਦੇ ਆ ਸਿੱਧੀ। ਆ ਦੇਖੋ ਜੀ ਦੋ ਹਜ਼ਾਰ ਸਤਾਰਾਂ ਮਾਡਲ ਆ, ਦੋ ਹਜ਼ਾਰ ਸਤਾਰਾਂ ਮਾਡਲ rotavator ਆ, ਬਿਲਕੁਲ ਸਾਫ਼ ਕੰਡੀਸ਼ਨ ਚ। ਦੱਸਿਓ ਬਾਈ ਜੇ ਕਿਸੇ ਨੇ ਵੀ ਲੈਣਾ ਹੋਇਆ ਸਵੈਨ ਕੰਪਨੀ ਦਾ। ਲਓ ਬਾਈ ਜੀ, ਬਾਈ ਉਹਨਾਂ ਕੋਲ ਆਏ ਸੀਗੇ ਜੀ। ਬਾਈ ਹੋਣੀ ਦੋ ਹਜ਼ਾਰ ਪੰਦਰਾਂ ਸੋਲਾਂ ਮਾਡਲ rotavator ਆਈ ਅੱਠ ਫੁੱਟਾ, ਫਾਰਮ ਟਰੈਕ ਪੰਤਾਲੀ ਨਾਲ ਚਲਾ ਰਹੇ ਨੇ। ਦੇਖੋ ਜ਼ਮੀਨ ਬਿਲਕੁਲ ਗਿੱਲੀ ਆ ਤੇ ਮੱਕੀ ਦੇ ਟਾਂਡੇ ਨੇ ਵਿੱਚ ਤੇ ਪੂਰਾ ਵਧੀਆ ਮਿਲਾਉਂਦਾ ਜਾਂਦਾ ਜੀ rotavator. ਸੱਤ ਫੁੱਟਾ rotavator ਚੱਲਦਾ ਬਾਈ ਜੀ, ਦੋ ਹਜ਼ਾਰ ਸੋਲਾਂ ਮਾਡਲ ਬਾਈ ਉਹਨਾਂ ਕੋਲ ਜੀ। ਤੇ ਬਾਈ ਉਹਨਾਂ ਨੇ ਦੱਸਿਆ, ਬਾਈ ਉਹਨੇ ਕਹਿੰਦੇ ਵੀ ਅੱਜ ਤੱਕ ਇਹਦੇ ਵਿੱਚ ਇੱਕ ਨਟ ਵੀ ਅਸੀਂ ਆਪਦੇ ਕੋਲੋਂ ਨਵਾਂ ਨਹੀਂ ਪਾਇਆ, ਉਹੀ ਪੁਰਾਣਾ ਹੀ ਸਮਾਨ ਚੱਲਦਾ। ਅੰਨੇ ਵਾਹ ਅਸੀਂ ਕੱਦੂ ਕਰਦੇ ਆ, ਅੱਜ ਤੱਕ ਕਹਿੰਦੇ ਇਹਦੇ ਵਿੱਚ ਯਾਨੀ ਕਿ ਪਾਣੀ ਨਹੀਂ ਪਿਆ ਬਿਲਕੁਲ ਵੀ। ਆ ਕਹਿੰਦੇ ਹੁਣ ਦੇਖੋ ਅਸੀਂ ਆ ਮੱਕੀ ਦੇ ਟਾਂਡੇ ਨਾ ਆ ਗਿੱਲੇ ਗਿੱਲੇ, ਜ਼ਮੀਨ ਕਾਫੀ ਗਿੱਲੀ ਆ, ਇਹ ਵਿੱਚ ਅਸੀਂ ਮਿਲਾ ਦੇਣੇ ਆ। ਤੇ ਟਰੈਕਟਰ ਵੀ ਦੇਖੋ ਆਰਾਮ ਨਾਲ ਚੱਲ ਰਿਹਾ ਪੰਤਾਲੀ ਜੀ। ਤੇ ਵਿੱਚ ਮਿਲਾ ਕੇ ਫਿਰ ਇਹਨੂੰ ਪਾਣੀ ਛੱਡ ਕੇ ਫਿਰ ਇਸੇ rotavator ਨਾਲ ਕੱਦੂ ਕਰਨਾ ਜੀ। ਅੱਜ ਤੱਕ ਕਹਿੰਦੇ ਕੋਈ ਪ੍ਰੋਬਲਮ ਨਹੀਂ ਆਈ rotavator ਦੇ ਵਿੱਚ, ਸ਼ਕਤੀਮਾਨ ਵਾਲੇ 'ਚ ਪੂਰਾ ਇੱਕ ਨੰਬਰ ਚੱਲਦਾ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਪੰਦਰਾਂ ਸੋਲਾਂ ਤੋਂ ਲੈ ਕੇ। ਬਾਕੀ ਜਦੋਂ ਬਾਈ ਹੋਣੀ ਇੱਧਰ ਆਉਣਗੇ ਤੁਹਾਡੀ ਉਹਨਾਂ ਨਾਲ ਗੱਲਬਾਤ ਵੀ ਕਰਾਵਾਂਗੇ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਬਾਈ ਉਹਨਾਂ ਦਾ, ਕਿੱਦਾਂ ਦਾ rotavator ਚੱਲਿਆ, ਉਹ ਬਾਈ ਉਹਨਾਂ ਦੀ ਜ਼ਬਾਨੀ ਆਪਾਂ ਤੁਹਾਨੂੰ ਸੁਣਾਵਾਂਗੇ। ਤੇ ਪਿੰਡ ਪੈਂਦਾ ਬਾਈ ਉਹਨਾਂ ਦਾ ਇੱਧਰ ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਘੱਕੇ ਵਾਲਾ ਪਿੰਡ ਪੈਂਦਾ, ਰਾਹੋਂ ਦੇ ਨਾਲ, ਰਾਹੋਂ ਦੇ ਕੋਲ ਘੱਕੇ ਵਾਲਾ ਪਿੰਡ ਆ ਨਵੇਂ ਸ਼ਹਿਰ, ਉਹ ਪਿੰਡ ਆ ਬਾਈ ਉਹਨਾਂ ਦਾ। ਫਾਰਮ ਟਰੈਕ ਪੰਤਾਲੀ ਨਾਲ ਬਾਈ ਹੋਣੀ ਚਲਾ ਰਹੇ ਨੇ। ਤੇ ਬਾਈ ਉਹਨਾਂ ਦਾ ਹੀ rotavator ਦੇਖ ਕੇ ਸਾਡੇ ਕਈ rotavator ਬਾਈ ਨਵੇਂ ਚਲੇ ਗਏ ਪੰਜ ਚਾਰ, ਇਹੀ rotavator ਨੂੰ ਚੱਲਦਾ ਦੇਖ ਕੇ ਜਾਣੀ ਕਿ। ਤੇ ਬਾਕੀ ਬਾਈ ਉਹਨਾਂ ਨਾਲ ਤੁਹਾਨੂੰ ਗੱਲਬਾਤ ਕਰਾਉਂਦੇ ਆ। ਤੇ ਕੀ ਕਹਿੰਦੇ ਆ ਬਾਈ ਹੋਣੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਕੀ ਹਾਲ ਚਾਲ ਆ ਜੀ?
ਠੀਕ ਹੈ ਜੀ।
ਬਾਈ ਜੀ ਆਪਣਾ ਕੀ ਨਾਮ ਆ ਜੀ?
ਬਲਜਿੰਦਰ ਸਿੰਘ।
ਬਲਜਿੰਦਰ ਸਿੰਘ। ਪਿੰਡ ਕਿਹੜਾ ਬਾਈ ਜੀ ਆਪਣਾ?
ਕੱਕੇਵਾਲ।
ਕੱਕੇ ਵਾਲਾ ਪਿੰਡ, ਜ਼ਿਲ੍ਹਾ ਨਵਾਂ ਸ਼ਹਿਰ ਹੈ ਨਾ, ਰਾਹੋਂ ਦੇ ਕੋਲ।
ਹਾਂਜੀ
ਤੇ ਬਾਈ ਜੀ ਫਾਰਮ ਟਰੈਕ ਪੰਤਾਲੀ ਨਾਲ ਚਲਾ ਰਹੇ ਨੇ ਸ਼ਕਤੀਮਾਨ ਦਾ ਜੀ ਸੱਤ ਫੁੱਟਾ rotavator ਹੈ ਨਾ ਜੀ।
ਹਾਂਜੀ।
ਤੇ ਟਰੈਕਟਰ ਕਿੰਨਾ ਮਾਡਲ ਆ ਜੀ ਫਾਰਮ ਟਰੈਕ ਪੰਤਾਲੀ ਜੀ?
ਇਹ ਸੱਤ ਮਾਡਲ ਜੀ।
ਦੋ ਹਜ਼ਾਰ ਸੱਤ ਮਾਡਲ ਆ ਹੈ ਨਾ ਜੀ।
ਹਾਂਜੀ।
ਤੇ ਸਿੰਗਲ ਸਪੀਡ ਆ ਕਿ ਆਪਣਾ ਡਬਲ ਕਲੱਚ ਆ ਜੀ?
ਨਹੀਂ, ਡਬਲ ਕਲੱਚ।
ਡਬਲ ਕਲੱਚ ਆ। ਤੇ ਬਾਈ ਜੀ ਜਿਹੜਾ ਆਹ rotavator ਤੁਸੀਂ ਯੂਜ਼ ਕਰ ਰਹੇ ਹੋ ਜੀ ਸ਼ਕਤੀਮਾਨ ਦਾ ਜੀ, ਇਹ ਕਿੰਨਾ ਮਾਡਲ ਹੈ ਜੀ ਆਪਣਾ?
ਇਹ ਸੋਲਾਂ ਮਾਡਲ ਹੈ, ਦੋ ਹਜ਼ਾਰ ਸੋਲਾਂ।
ਦੋ ਹਜ਼ਾਰ ਦੋ ਹਜ਼ਾਰ ਸੋਲਾਂ ਮਾਡਲ ਹੈ ਨਾ ਜੀ। ਤੇ ਸਾਰਾ ਕੁਝ ਨਾਲ ਦਾ ਹੀ ਆ, ਰੰਗ ਰੁੰਗ ਜੀ?
ਬਿਲਕੁਲ ਜੀ, ਓਰੀਜਨਲ।
ਤੇ ਪੂਰਾ ਓਰੀਜਨਲ rotavator ਹੈ ਜੀ, ਸੈਮੀ ਚੈਂਪੀਅਨ ਮਾਡਲ ਹੈ, ਦੋ ਹਜ਼ਾਰ ਸੋਲਾਂ ਮਾਡਲ ਆ ਜੀ rotavator ਸ਼ਕਤੀਮਾਨ ਦਾ ਜੀ। ਇਹ ਬਾਈ ਜੀ ਆਪਾਂ ਲਿਆ ਕਿੱਥੋਂ ਸੀਗਾ, ਕਿਹੜੀ ਡੀਲਰਸ਼ਿਪ ਤੋਂ ਲਿਆ ਸੀਗਾ ਜੀ ਇਹ?
ਇਹ ਮੈਂ ਤਾਂ ਜਿਹਦਾ ਇੱਕ ਸਾਲ ਚੱਲਿਆ ਲੈ ਕੇ ਆਇਆ ਸੀ, ਸੈਕਿੰਡ ਹੈਂਡ ਲਿਆ ਸੀ।
ਸੈਕੰਡ ਹੈਂਡ ਲਿਆ ਸੀਗਾ।
ਉਹਨਾਂ ਨੇ ਇੱਕੋ ਸਾਲ ਰੱਖਿਆ, ਫਿਰ ਸੁਪਰ ਸੀਡਰ ਲੈ ਲਿਆ।
ਠੀਕ ਆ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਬਾਈ ਦੋ ਹਜ਼ਾਰ ਸੋਲਾਂ ਤੋਂ ਤੁਸੀਂ ਸ਼ਕਤੀਮਾਨ ਦਾ rotavator ਚਲਾ ਰਹੇ ਹੋ ਜੀ, ਤੇ ਇਹਦੇ ਵਿੱਚ ਕੋਈ ਪ੍ਰੋਬਲਮ ਆਈ ਆ ਹੁਣ ਤੱਕ ਦੋ ਹਜ਼ਾਰ ਸੋਲਾਂ ਤੋਂ ਜੀ?
ਜੀ ਸਰ। ਨਹੀਂ, ਕੋਈ ਪ੍ਰੋਬਲਮ ਨਹੀਂ ਆਈ।
ਉਹੀ ਚੱਲ ਰਿਹਾ ਜੀ।
ਹਾਂਜੀ, ਓਰੀਜਨਲ ਚੱਲ ਰਿਹਾ, ਸਿਰਫ ਮਾੜਾ ਮੋਟਾ ਸ਼ਾਫਟ ਦਾ ਕ੍ਰੋਸ ਕਰੂਸ ਵਗੈਰਾ।
ਤੇ ਹਾਂ, ਉਹ ਸ਼ਾਫਟ ਦੀ ਪ੍ਰੋਬਲਮ ਆਈ ਆ, ਉਹ ਤਾਂ ਮਤਲਬ rotavator ਦੀ ਗੱਲ ਕਰ ਰਹੇ ਹਾਂ ਜੀ।
ਹਾਂ, rotavator 'ਚ ਕੋਈ ਪ੍ਰੋਬਲਮ ਨਹੀਂ।
ਠੀਕ ਹੈ ਜੀ। ਤੇ ਆਪਣਾ ਇਹ ਜਿਹੜਾ rotavator ਹੈ, ਇਹਦੇ ਨਾਲ ਸਾਰਾ ਕੱਦੂ ਇਹਦੇ ਨਾਲੇ ਕਰਦੇ ਹੋ ਤੁਸੀਂ ਜੀ?
ਨਹੀਂ, ਮੱਕੀ ਵਾਲੇ ਖੇਤਾਂ ਦਾ ਕਰਦੇ ਆ।
ਹਾਂਜੀ। ਮੱਕੀ ਵਾਲੇ ਕਿੰਨੇ ਕੁ ਖੇਤ ਹੋ ਜਾਂਦੇ ਜੀ?
ਹੋ ਜਾਂਦੇ ਆ ਖੇਤ ਲਗਭਗ ਬਾਰਾਂ ਚੌਦਾਂ ਕੁ ਕਿੱਲੇ।
ਹਾਂਜੀ, ਚੌਦਾਂ ਪੰਦਰਾਂ ਕਿੱਲੇ ਜਿਹੜੇ ਮੱਕੀ ਦੇ ਹੋ ਜਾਂਦੇ ਆ।
ਹਾਂਜੀ।
ਤੇ ਹਰੇਕ ਸਾਲ ਕੱਦੂ ਕਰਦੇ ਉਹਦੇ ਨਾਲ ਵੀ ਕੋਈ ਪ੍ਰੋਬਲਮ ਆਈ ਹੋਵੇ ਜਾਂ ਪਾਣੀ ਪੈ ਗਿਆ ਗੇਅਰ ਦੇ ਵਿੱਚ ਜਾਂ ਕੁਝ ਹੋ ਗਿਆ ਜੀ?
ਨਹੀਂ, ਘਲਾਇਆ ਹੀ ਨਹੀਂ ਜੀ ਹਜੇ ਤਾਈਂ।
ਓਰੀਜਨਲ ਹੈ ਸਾਰਾ, ਕੋਈ ਪਾਣੀ ਨਹੀਂ ਪੈਂਦਾ, ਕੋਈ ਕੁਝ ਨਹੀਂ।
ਓਰੀਜਨਲ ਹੈ, ਹਾਂਜੀ। ਨਹੀਂ,
ਯਾਨੀ ਤੁਹਾਡੇ ਵੱਲੋਂ ਪੂਰੀ ਸੰਤੁਸ਼ਟੀ ਆ ਵੀ ਤੁਸੀਂ ਖੁਸ਼ ਹੋ ਜੀ ਇਹ।
ਬਿਲਕੁਲ ਜੀ, ਸ਼ਕਤੀਮਾਨ ਤੋਂ ਖੁਸ਼ ਹਾਂ ਅਸੀਂ। ਕੋਈ ਕੰਪਲੇਨ ਕੋਈ ਨਹੀਂ ਹੈਗੀ ਇਹਦੀ।
ਅੱਛਾ ਅੱਛਾ, ਠੀਕ ਹੈ। ਹਾਂਜੀ ਹਾਂ, ਤੁਹਾਨੂੰ ਬਾਈ ਦੱਸ ਦਈਏ ਤੇ ਬਾਈ ਅੰਡਰ, ਹਾਂ ਲੋਡ ਵੀ ਨਹੀਂ ਹੈਗਾ ਇੰਨਾ ਜੀ।
ਅੰਡਰ ਲੋਡ ਚੱਲਦਾ, ਲੋਡ ਨਹੀਂ ਹੈਗਾ। ਤੁਸੀਂ ਅਠਾਰਾਂ ਸੌ ਆਰ ਪੀ ਐਮ ਤੇ ਬੰਨ੍ਹਦੇ ਹੋ ਟਰੈਕਟਰ ਨੂੰ, ਤੋੜੂਗਾ ਨਹੀਂ ਆਰ ਪੀ ਐਮ, ਫੁੱਲ ਲੀਵਰ ਛੱਡ ਦਿਓ ਥੱਲੇ।
ਹਾਂਜੀ, ਥੱਲੇ ਫੁੱਲ ਲੀਵਰ ਛੱਡ ਦੇ।
ਹਾਂ,
ਤੇ ਬਾਈ ਤੁਹਾਨੂੰ ਦੱਸ ਦਈਏ, ਬਾਈ ਉਹਨਾਂ ਕੋਲ ਫਾਰਮ ਟਰੈਕ ਪੰਤਾਲੀ ਆ, ਤੇ ਫਾਰਮ ਟਰੈਕ ਪੰਤਾਲੀ ਦੇ ਮਤਲਬ ਪੂਰੀ ਜਾਣ ਪਛਾਣ ਹੋ ਗਈ ਸਾਨੂੰ, ਕਿਉਂਕਿ ਸਾਨੂੰ ਬਾਈ ਮਿਲੇ ਤੁਸੀਂ ਪਹਿਲੀ ਵਾਰ ਆ, ਪਰ ਸਾਨੂੰ ਕਸਟਮਰ ਆ ਕੇ ਬਹੁਤ ਦੱਸਦੇ ਆ ਵੀ ਬਾਈ ਫਾਰਮ ਟਰੈਕ ਪੰਤਾਲੀ ਨਾਲ ਤੁਹਾਡਾ ਸ਼ਕਤੀਮਾਨ ਦਾ ਸੱਤ ਫੁੱਟਾ ਚੱਲਦਾ, ਉਹਨੂੰ ਦੇਖ ਕੇ ਅਸੀਂ ਲੈਣ ਆਏ ਆ rotavator ਤੁਹਾਡਾ।
ਠੀਕ ਹੈ। ਹਾਂ, ਨਹੀਂ, ਸਾਫ਼ ਚੱਲਦਾ ਨਾ, ਬਹੁਤ ਦੇਖਣ ਲਾਇਕ ਚੱਲਦਾ।
ਹਾਂ, ਤੁਹਾਨੂੰ ਦੇਖ ਕੇ ਬਾਈ ਚਾਰ rotavator ਸਾਡੇ ਜਿਹੜੇ ਉਹ ਵਿਕੇ ਨੇ ਜੀ।
ਠੀਕ ਹੈ ਜੀ।
ਤਾਂ ਅੱਜ ਤੁਸੀਂ ਸਾਨੂੰ, ਮੈਂ ਚਾਹੁੰਦਾ ਸੀਗਾ, ਮੈਂ ਕਿਹਾ ਵੀ ਇੱਕ ਵਾਰ ਪੁੱਛਾਂਗੇ ਬਾਈ ਉਹਨਾਂ ਨੂੰ ਵੀ ਕਿੱਥੇ ਚੱਲਦਾ ਸੀਗਾ, ਵੀ ਅੱਜ ਤੁਸੀਂ ਕੁਦਰਤੀ ਸਾਨੂੰ ਮਿਲ ਵੀ ਗਏ।
ਹਾਂ, ਓਕੇ, ਠੀਕ ਹੈ।
ਠੀਕ ਹੈ ਜੀ। ਤੇ ਬਾਈ ਹੋਣੀ ਸੀਗੇ ਘੱਕੇਵਾਲ ਤੋਂ, ਇਹੀ rotavator ਚੱਲ ਕੇ ਸਾਡੀ ਜਿਹੜੀ ਇੱਧਰ ਨਵੇਂ ਸ਼ਹਿਰ ਦੇ ਵਿੱਚ ਪੈਰ ਲੱਗ ਗਏ ਵੀ ਚਾਰ ਪੰਜ rotavator ਵਿਕ ਗਏ ਜੀ ਇਹਨੂੰ ਦੇਖ ਕੇ। ਤੇ ਓਕੇ ਬਾਈ ਜੀ, ਧੰਨਵਾਦ ਜੀ।
Okay, thank thank you very much.